ਜੀ ਸਰ, ਅੱਜ ਕਿਹੜੀ ਜਗ੍ਹਾ ਦੇ ਵਿੱਚ ਜਿਹੜੇ ਆ ਤੁਸੀਂ ਫੁੱਲ ਵਗੈਰਾ ਲਗਾਏ ਹੋਏ ਨੇ ਤੇ?
ਇਹ ਜੀ ਸਮਰਾਲੇ ਦਾ ਰੇਲਵੇ ਸਟੇਸ਼ਨ ਹੈ। ਇਹ 2 ਅਗਸਤ 2013 ਚ ਚਾਲੂ ਹੋਣਾ ਸੀ। ਚਾਲੂ ਹੋਣ ਤੋਂ ਪਹਿਲਾਂ ਹੀ ਇੱਥੇ ਬਹੁਤ ਜੰਗਲ ਤਾ।
ਜੀ।
ਸਾਡੇ ਮਨ 'ਚ ਜਾਣੀ ਇਹ ਬ੍ਰਹਮ ਗਿਆਨੀ ਸੰਤ ਪੂਰਨਦਾਸ ਹੋਏ ਨੇ ਰੋੜੇਵਾਲ ਤੋਂ, ਉਹਨਾਂ ਨਾਲ ਮੇਰਾ ਮੇਲ ਹੋਇਆ ਸੀ। ਉਹਨਾਂ ਦੀ ਪ੍ਰੇਰਨਾ ਸਦਕੇ ਮੈਨੂੰ ਇਹ ਸ਼ੌਂਕ ਪੈਦਾ ਹੋਇਆ ਸੀ। ਮੈਂ ਮੁੱਢ ਤੋਂ ਹੀ ਇਹ ਫੁੱਲ ਬੂਟੇ ਲਾਉਣ ਦਾ ਜਾਣੀ ਮੈਨੂੰ ਸ਼ੌਂਕ ਹੈ। ਇੱਥੇ ਮੈਨੂੰ ਮੌਕਾ ਮਿਲ ਗਿਆ, ਪਰਮਾਤਮਾ ਕੁਦਰਤ ਨੇ ਮੈਨੂੰ ਸਮਾਂ ਦਿੱਤਾ ਤੇ ਮੈਂ ਆਪਣੇ ਹੋਰ ਸਹਿਯੋਗੀਆਂ ਦੇ ਨਾਲ, ਆਪਣੇ ਜਿਹੜੇ ਸਟੇਸ਼ਨ ਮਾਸਟਰ ਸੀ, ਇੱਥੇ ਦਾ ਸਟਾਫ ਸੀ, ਜਾਂ ਸਾਡੇ ਇੱਕ ਆਪਣੇ ਗੁਰਦਾਸ ਸਿੰਘ ਭਗਵਾਨਪੁਰ ਦਾ ਜਿਹੜਾ ਇੱਥੇ ਹਮੇਸ਼ਾ ਕੰਮ ਕਰਦਾ, ਉਹਦੇ ਨਾਲ ਰਲ ਕੇ ਮੈਂ ਇਹਨੂੰ ਸਾਫ਼ ਸਫਾਈਆ ਲੋਕਾਂ ਦੇ ਲੈ ਕੇ ਟਰੈਕਟਰ ਵਗੈਰਾ ਉਹ ਲੈ ਕੇ ਉਹਦੇ ਨਾਲ ਸਫਾਈ ਕਰਾ ਕੇ, ਟਰੈਕਟਰਾਂ ਦੇ ਸਫਾਈ ਕਰਾ ਕੇ ਇੱਥੇ ਸਾਫ਼ ਸੁਥਰਾ ਕਰਕੇ ਆਹ ਤੁਹਾਡੇ ਸਾਹਮਣੇ ਹੀ ਆ। ਇੱਥੇ ਅਸੀਂ ਬਹੁਤ ਸਾਰੇ ਸਿਹਤ ਵਰਧਕ ਬੂਟੇ ਨੇ ਜਿਹੜੇ, ਜਿਸ ਤਰ੍ਹਾਂ ਅਰਜਨ ਦਾ ਬੂਟਾ ਆਇਆ, ਨਿੰਮ ਦਾ ਆਇਆ, ਅੰਬ ਦਾ, ਨਿੰਬੂ, ਇਹ ਸਾਰੇ ਜਿਹੜੇ ਬੂਟੇ ਲਾਏ ਨੇ। ਬਾਕੀ ਓਰੀਐਂਟਲ ਪਲਾਂਟਸ ਨੇ ਜਿਹੜੇ, ਉਹਦੇ ਵਿੱਚ ਸੁੰਦਰ ਜਿਹੜੇ ਹੈਗੇ ਨੇ ਸੁੰਦਰਤਾ ਨੂੰ, ਜਿਵੇਂ ਬੋਤਲ ਬੁਰਸ਼ ਹੋਇਆ, ਲਾਲਟੇਨਾ ਹੋਇਆ, ਗੋਲਡਨ ਬੁਰਸ਼ ਹੋਇਆ ਹੈ ਜੀ, ਹੈਜ ਹੋਈ, ਮੁਰਈਆ ਹੋਇਆ, ਇਹ ਹੈਜ ਵਗੈਰਾ ਲਾਈ ਆ। ਹੁਣ ਸੀਜ਼ਨਲ ਬੂਟੇ ਅਸੀਂ ਲਾਉਂਦੇ ਹਾਂ, ਤੁਹਾਡੇ ਸਾਹਮਣੇ ਆ।
ਸਰ, ਵਾਤਾਵਰਣ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਉਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਮੁੱਢ ਤੇ ਵਾਤਾਵਰਨ ਦੀ ਹੋਈ ਆ, ਕਿਉਂਕਿ ਵਾਤਾਵਰਨ ਆ ਜਿਹੜਾ, ਜੇ ਮਨੁੱਖਤਾ ਨੂੰ ਬਚਾਉਣਾ ਤਾਂ ਵਾਤਾਵਰਨ ਜ਼ਰੂਰੀ ਆ। ਮੈਨੂੰ ਮੁੱਢ ਤੋਂ ਹੀ ਇਸ ਸੰਤ ਮਹਾਤਮਾ ਦੇ ਜਿਹੜੇ ਸੀਗੇ, ਉਹਨਾਂ ਦਾ ਸੀਗਾ ਵੀ ਹਮੇਸ਼ਾ ਭਾਈ
ਸਾਰਿਆਂ ਨਾਲੋਂ ਵੱਡੀ ਗੱਲ, ਸਕੂਲਾਂ ਵਿੱਚ ਚੰਗਾ ਬੱਚਿਆਂ ਨੂੰ ਪੜ੍ਹਾਓ, ਬੈਠਣ ਦਾ ਉਹਨਾਂ ਦੇ ਇੰਤਜ਼ਾਮ ਕਰੋ, ਫੁੱਲ ਬੂਟੇ ਲਾਓ ਤਾਂ ਕਿ ਚੰਗਾ ਵਾਤਾਵਰਨ ਬਣੇ, ਖੁਸ਼ ਬੱਚੇ ਜਿਹੜੇ ਨੇ ਉਹ ਖੁਸ਼ ਰਹਿਣ। ਇਸ ਤਰ੍ਹਾਂ ਦੇ ਨਾਲ ਅਸੀਂ 2013 ਤੋਂ ਲੱਗ ਕੇ, ਜਦੋਂ 2016 ਚ ਚੌਬੇ ਸਾਹਿਬ ਆਏ ਸੀਗੇ ਇੱਥੇ, DRM, ਉਹਨਾਂ ਨੇ ਇਸ ਸਟੇਸ਼ਨ ਨੂੰ ਇਹਨਾਂ ਨੂੰ ਇਨਾਮ ਦਿੱਤਾ ਸੀਗਾ। ਸਟੇਸ਼ਨ ਮਾਸਟਰ ਨੂੰ ਦਿੱਤਾ, ਸਟੇਸ਼ਨ ਦੇ ਸਟਾਫ ਨੂੰ ਦਿੱਤਾ ਉਹਨਾਂ ਨੇ। ਜਾਣੀ ਉਹਨਾਂ ਦੇ ਸ਼ਬਦ ਨੇ ਵੀ ਇਹੋ ਜਿਹਾ ਕੋਈ ਵੀ ਰੇਲਵੇ ਸਟੇਸ਼ਨ ਨਹੀਂ ਜਿੱਥੇ ਇੰਨਾ ਵਧੀਆ ਚੌਗਿਰਦਾ ਹੋਵੇ, ਇੰਨਾ ਵਧੀਆ ਹਰਿਆਲੀ ਹੋਵੇ, ਇੰਨਾ ਵਧੀਆ ਵਾਤਾਵਰਨ ਹੋਵੇ, ਇੱਥੇ ਤਾਂ ਆ ਕੇ ਮਨ ਹੀ ਲੱਗਦਾ। ਉਹਨਾਂ ਦਾ ਜਾਣੀ ਇਹ ਸੀ ਕਹਿਣਾ ਵੀ ਮੇਰਾ ਤਾਂ ਯਾਰ ਇੱਥੋਂ ਅੱਜ ਜਾਣ ਨੂੰ ਜੀ ਨਹੀਂ ਕਰਦਾ, ਇੰਨਾ ਸੋਹਣਾ ਵਾਤਾਵਰਨ ਸਿਰਜਿਆ ਹੋਇਆ।
ਦੇਖਿਆ ਜਾ ਰਿਹਾ ਸਰ, ਜਿਹੜੇ ਤੁਸੀਂ ਬੂਟੇ ਲਗਾਏ ਹੋਏ ਆ, ਕਿੰਨੇ ਕਿੰਨੇ ਲੰਬੇ ਗੈਰ ਤੱਕ ਲਗਾਏ ਹੋਏ ਨੇ ਇਹ ਬੂਟੇ?
ਇਹ ਤਾਂ ਅਸੀਂ ਅਗਸਤ 2013 ਤੋਂ ਸ਼ੁਰੂ ਕਰਿਆ ਹੈ ਕੰਮ, ਹਰ ਸਾਲ ਥੋੜ੍ਹੇ ਥੋੜ੍ਹੇ ਬੂਟੇ ਲਾਉਣ ਤੇ। ਜਿਹੜੇ ਆਹ ਤੁਹਾਡੇ ਸਾਹਮਣੇ ਹੈਗੇ ਨੇ ਓਰੀਐਂਟਲ ਪਲਾਂਟਸ, ਇਹ ਅਸੀਂ ਹਰ ਸਾਲ ਹੀ ਲਾਉਂਦੇ ਹਾਂ। ਇਹ ਹੁਣ ਤਕਰੀਬਨ ਨੇੜੇ ਨੇ, ਪੱਕ ਜਾਣੇ ਨੇ, ਇਹਨਾਂ ਦੇ ਥਾਂ ਤੇ ਅਸੀਂ ਗਰਮੀ ਵਾਲੇ ਲਾ ਦੇਣੇ ਨੇ। ਜਦੋਂ ਗਰਮੀ ਵਾਲੇ ਪੱਕ ਜਾਣੇ ਨੇ, ਫਿਰ ਅਸੀਂ ਇਹ ਜਿਹੜੇ ਸਰਦੀਆਂ 'ਚ ਜਾ ਕੇ ਸਤੰਬਰ ਅਕਤੂਬਰ 'ਚ ਦੁਬਾਰਾ ਫਿਰ ਇਹ
ਤੁਹਾਨੂੰ ਕੋਈ ਸਹਿਯੋਗ ਵਗੈਰਾ ਵੀ ਮਿਲਦਾ ਇਸ ਨਾਲ, ਜਿਵੇਂ ਬੂਟੇ ਲਗਾਉਣੇ, ਜਿਵੇਂ ਨੌਜਵਾਨ ਪੀੜ੍ਹੀ ਆ, ਉਹ ਉੱਠ ਕੇ ਆ ਰਹੀ ਹੈ ਤੁਹਾਡੇ ਕੋਲ?
ਦੇਖੋ, ਅਸੀਂ ਕੋਸ਼ਿਸ਼ ਤਾਂ ਬਹੁਤ ਕਰੀ ਆ, ਪਰ ਲੋਕਾਂ ਦਾ ਹੁੰਗਾਰਾ ਘੱਟ ਹੀ ਆ। ਕਿ ਲੋਕਾਂ ਦੇ ਵਿੱਚ ਇਹ ਇੱਕ ਦਿਖਾਵਾ ਤਾਂ ਬਹੁਤਾ ਵੀ ਬੂਟਾ ਲਾਤਾ, ਫੋਟੋ ਖਿਚਾ ਲਈ।
ਲੋਕ ਜਾਗਰੂਕ ਨਹੀਂ ਹੈ।
ਜਾਗਰੂਕ ਤਾਂ ਲੋਕਾਂ ਨੂੰ ਭਾਵੇਂ ਹੈ, ਪਰ ਉਧਰ ਨੂੰ ਲੋਕਾਂ ਦਾ ਧਿਆਨ ਹੀ ਘੱਟ ਆ। ਕੋਸ਼ਿਸ਼ ਤਾਂ ਬਹੁਤ ਕਰਦੇ ਸੀ, ਲਾਉਂਦੇ ਆ। ਹੁਣ ਮੇਰੇ ਨਾਲ ਲੱਗੇ ਰਹਿੰਦੇ ਨੇ, ਆਹ ਦੇਖੋ ਮਾਸਟਰ ਜੀ ਨੇ ਮੇਰੇ ਨਾਲ ਆਏ ਤੇ ਹੋਰ ਕਈ ਬੰਦੇ ਆਉਂਦੇ ਨੇ। ਅਸੀਂ ਆ ਕੇ ਇੱਥੇ ਕੰਮ ਕਰਦੇ ਹਾਂ। ਸਵੇਰੇ ਜਿਹੜਾ ਬੰਦਾ ਦੂਜਾ ਉਹ ਆਉਂਦਾ, ਉਹ ਪਾਣੀ ਧੂਣੀ ਦਿੰਦਾ। ਮੈਂ ਖੁਦ ਆਪ ਇਹਨਾਂ ਦੀ ਮਾੜੀ ਮੋਟੀ ਕਟਿੰਗ ਤੇ ਹੋਰ ਚੀਜ਼ਾਂ ਜਿਹੜੀਆਂ ਮੈਂ ਕਰਦਾ ਰਹਿੰਦਾ।
ਸਰਕਾਰ ਵੀ ਵਾਅਦੇ ਕਰਦੀ ਹੈ ਜੇ ਬੂਟੇ ਲਗਾਓ ਤੇ ਆਪਣਾ ਵਾਤਾਵਰਨ ਨੂੰ ਸੰਭਾਲੋ, ਤੇ ਤੁਹਾਡਾ ਕਹਿਣਾ ਕੀ ਹੋਊਗਾ, ਕੀ ਅਪੀਲ ਹੋਊਗੀ ਤੁਹਾਡੀ?
ਦੇਖੋ, ਮੇਰੀ ਤਾਂ ਇਹ ਕਹਿਣਾ ਵੀ ਹਰ ਇੱਕ ਇਨਸਾਨ ਨੂੰ ਜੇ ਦੇਖੋ, ਜੇ ਹੁਣ ਇਸ ਵੇਲੇ ਦੇਖਦੇ ਹਾਂ ਆਪਾਂ, ਪਾਣੀ ਗੰਧਲੇ ਹੋ ਗਏ, ਹਵਾ ਗੰਦੀ ਹੋ ਗਈ, ਇਹਨਾਂ ਦੀ ਜੇ ਆਪਾਂ ਸਾਫ਼ ਸਫਾਈ ਨਹੀਂ ਕਰਾਂਗੇ, ਜੇ ਆਪਾਂ ਇਹਨਾਂ ਨੂੰ ਨਹੀਂ ਬਚਾਵਾਂਗੇ, ਤਾਂ ਜਿਹੜਾ ਮਨੁੱਖਤਾ ਦੇ ਆਉਣ ਵਾਲਾ ਸਮਾਂ ਜਿਹੜਾ, ਉਹ ਬੜਾ ਘਾਤਕ ਆ। ਤੇ ਇਹਨੂੰ ਬਚਾਉਣਾ ਸਾਡਾ ਫਰਜ਼ ਬਣਦਾ ਸਾਰਿਆਂ ਦਾ, ਅਸੀਂ ਰਲ ਕੇ ਕੰਮ ਕਰੀਏ।
ਠੀਕ ਹੈ ਜੀ, thank you. ਰਾਜੇ, ਕੀ ਨਾਮ ਹੈ ਤੁਹਾਡਾ?
ਨਵਜੋਤ।
ਕਿੱਥੇ ਰਹਿੰਦੇ ਹੋ?
ਲੁਧਿਆਣੇ।
ਲੁਧਿਆਣਾ?
ਹਾਂਜੀ।
ਸਮਰਾਲਾ?
ਸਮਰਾਲਾ ਨਾਨਕੇ ਆ।
ਅੱਛਾ, ਨਾਨਕੇ ਆਏ ਹੋ ਤੁਸੀਂ?
ਹਾਂਜੀ।
Very good. ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਰੇਲਵੇ ਸਟੇਸ਼ਨ ਦੇ ਵਿੱਚ ਜਿਹੜਾ ਵਾਤਾਵਰਨ ਆ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ। ਬਹੁਤ ਵਧੀਆ ਲੱਗ ਰਿਹਾ, ਇੱਥੇ ਬਹੁਤ ਸਫਾਈ ਆ। ਮੈਨੂੰ ਬਹੁਤ ਵਧੀਆ ਲੱਗਦਾ। ਜਦੋਂ ਵੀ ਮੈਂ ਇੱਥੇ ਆਉਂਦੀ ਹਾਂ, ਮੈਂ ਮਤਲਬ ਨਾਨਕੇ ਛੁੱਟੀਆਂ 'ਚ ਰਹਿਣ ਆਉਂਦੀ ਹਾਂ ਤਾਂ ਮੈਂ ਇੱਥੇ ਜ਼ਰੂਰ ਆਉਂਦੀ ਹਾਂ। ਮੈਨੂੰ ਬਹੁਤ ਵਧੀਆ ਲੱਗਦਾ ਇੱਥੇ।
ਤੇ ਲੁਧਿਆਣੇ ਦਾ ਰੇਲਵੇ ਸਟੇਸ਼ਨ ਕਿਸ ਤਰ੍ਹਾਂ?
ਉੱਥੇ ਵੀ ਵਧੀਆ ਵਾ।
ਕਿਵੇਂ?
ਮਤਲਬ ਸਫਾਈ ਆ, ਇੱਦਾਂ ਹੀ ਆ।
ਸੇਮ ਇੱਦਾਂ ਹੀ ਹੈ?
ਹਾਂਜੀ।
ਕੋਈ ਚੇਂਜ ਵਗੈਰਾ ਨਹੀਂ ਹੈ?
ਨਹੀਂ, ਮੈਨੂੰ ਤਾਂ ਲੱਗਿਆ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਮੈਂ ਮਾਛੀਵਾੜਾ ਸਾਹਿਬ ਦਾ ਰਹਿਣ ਵਾਲਾ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਸਮਰਾਲਾ ਤੁਸੀਂ ਰੇਲਵੇ ਸਟੇਸ਼ਨ ਪਹੁੰਚੇ ਹੋ?
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਵਾਤਾਵਰਣ ਨੂੰ ਲੈ ਕੇ?
ਜੀ, ਪੇੜ ਪੌਦੇ, ਹਰਿਆਲੀ ਬਾਕੀ ਸਟੇਸ਼ਨਾਂ ਦੇ ਬਰਾਬਰ ਬਹੁਤ ਜ਼ਿਆਦਾ ਹੈ ਜੀ। ਬਾਕੀ ਸਟੇਸ਼ਨ 'ਤੇ ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਬਿਆਸ, ਇਹ ਕਿਸੇ ਵੀ ਸਟੇਸ਼ਨ 'ਤੇ ਇੰਨੀ ਹਰਿਆਲੀ ਨਹੀਂ ਹੈ। ਸਾਫ਼ ਸਫਾਈ, ਡਸਟਬੀਨ, ਹਰਿਆਲੀ, ਹਰ ਪੱਖੋਂ ਦੀ ਸਟੇਸ਼ਨ 'ਚ ਪੂਰੀਆਂ ਸਹੂਲਤਾਂ ਯਾਤਰੂਆਂ ਵਾਸਤੇ ਦਿੱਤੀਆਂ ਗਈਆਂ।
ਜੀ, ਤੇ ਹੋਰ ਵੀ ਐਸੇ ਸਟੇਸ਼ਨ ਹੈਗੇ ਨੇ ਜਿੱਥੇ ਬਹੁਤ ਸਮੱਸਿਆ ਹੁੰਦੀ ਹੈ, ਤੇ ਪਹਿਲਾ ਸਮਰਾਲਾ ਐਸਾ ਵਾ ਜਿੱਥੇ ਕੋਈ ਵੀ ਸਮੱਸਿਆ ਨਹੀਂ ਹੈ?
ਨਹੀਂ, ਕੋਈ ਸਮੱਸਿਆ ਨਹੀਂ, ਕੋਈ ਵੀ ਸਮੱਸਿਆ। ਪਾਰਕਿੰਗ ਹੈ ਜੀ, ਬਾਹਰ ਪਾਰਕਿੰਗ ਵੀ ਹੈ ਅਤੇ ਆਪਣਾ ਕਿਸੇ ਨੇ ਰਿਕਸ਼ਾ ਆਉਣਾ, ਰਿਕਸ਼ੇ ਦੀ ਸਹੂਲਤ ਵੀ ਹੈਗੀ ਹੈ ਅਤੇ ਆਪਣਾ ਪੂਰੀਆਂ ਸਹੂਲਤਾਂ ਹੈ ਜੀ। ਪਾਣੀ ਦੀ ਸਹੂਲਤ ਹੈ, ਟੋਇਲਟ ਦੀ ਸਹੂਲਤ ਹੈ ਜੀ, ਟਿਕਟ ਇੱਥੋਂ ਬੁੱਕ ਹੋ ਜਾਂਦੀ ਹੈ ਜੀ। ਅਤੇ ਬਹੁਤ ਇਹਦਾ ਇੱਕ ਵਰਦਾਨ ਹੈ ਜੀ ਸਮਰਾਲੇ ਅਤੇ ਮਾਛੀਵਾੜਾ ਸਾਹਿਬ ਵਾਸਤੇ।
Thank you.